ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕਿੱਦਾਂ ਹੋ ਜੀ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਜਿਨ੍ਹਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਅੱਜ ਆ ਜਿਹੜਾ ਮੌਸਮ ਹੈ ਬਹੁਤ ਪਿਆਰਾ ਜਿਹਾ ਹੋ ਗਿਆ ਜੀ, ਦੇਖ ਸਕਦੇ ਤੁਸੀਂ ਹਨਾ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਤੇ ਇੱਧਰ ਬੇਟੀ ਦੇਖ ਰਹੀ ਹੈ ਜੀ ਫੋਨ। ਕਿੱਦਾਂ ਪ੍ਰੀਤ, ਠੀਕ ਹੈ? ਓਕੇ ਆ। ਤੇ ਦਰਸ਼ਕੋ, ਅੱਜ ਨਾ ਮੈਂ ਆਪਣੇ ਜਿਹੜੇ ਖੇਤ ਚੋਂ ਕੱਖ ਮਾਰੇ ਸੀਗੇ ਤੇ ਉਹ ਵੀ ਕੱਖ ਕੱਢ ਰਹੇ ਆ। ਇੱਧਰ ਦੇਖੋ, ਦੋਨੇ ਪਿਓ ਪੁੱਤ ਲੱਗੇ ਪਏ ਆ। ਤੇ ਇੱਧਰ ਆਪਾਂ ਕੀ ਕੀ ਸਬਜ਼ੀ ਲਾਈ ਆ ਤੇ ਕੀ ਕੀ ਲਾਉਣੀ ਆ ਹਜੇ, ਉਹ ਆਪਾਂ ਤੁਹਾਨੂੰ ਤੜਕੇ ਦੱਸਾਂਗੇ। ਤੇ ਸ਼ਾਇਦ ਥੋੜੇ ਰਹਿ ਗਏ ਸੀਗੇ, ਲੱਗੇ ਪਏ ਆ ਫਟਾਫਟ। ਤੇ ਸਾਨੂੰ ਕਾਫੀ ਦਿਨ ਹੋ ਗਏ ਸੀ ਅਸੀਂ ਬਣਾਈ ਨਹੀਂ ਸੀਗੀ ਦਰਸ਼ਕੋ ਕੜੀ, ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਕੜੀ। ਕੜੀ ਨੂੰ ਮੈਂ ਤੜਕਾ ਕਿੱਦਾਂ ਲਾਉਣੀ ਆ ਤੇ ਉਹ ਮੈਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਜੀ ਰੈਸਪੀ। ਆ ਲਓ ਜੀ, ਤੇਲ ਗਰਮ ਹੋ ਚੁੱਕਿਆ ਤੇ ਆਪਾਂ ਹੁਣ ਪਾਵਾਂਗੇ ਜੀ ਰਾਈ, ਕਿਉਂਕਿ ਰਾਈ ਦਾ ਜਿਹੜਾ ਸਵਾਦ ਹੁੰਦਾ ਬਹੁਤ ਪਿਆਰਾ ਜਿਹਾ ਆਉਂਦਾ ਹੈਗਾ। ਆ ਲਓ ਜੀ, ਜਿਹੜੇ ਪਿਆਜ਼ ਆ ਜੀ ਉਹ ਮੈਂ ਥੋੜੇ ਜਿਹੇ ਪਾਉਂਗੀ, ਕਿਉਂਕਿ ਪਿਆਜ਼ ਮੈਂ ਇਸ ਕਰਕੇ ਥੋੜੇ ਪਾਉਂਗੀ, ਥੋੜੇ ਜਿਹੇ ਆਪਾਂ ਤੜਕੇ 'ਚ ਪਕਾ ਲਾਂਗੇ ਤੇ ਜਿਹੜੇ ਬਾਅਦ 'ਚ ਹੋਣਗੇ, ਜਦੋਂ ਇੱਕ ਦੋ ਉਬਾਲੇ ਲਾਸਟ ਦੇ ਹੋਣਗੇ, ਉਦੋਂ ਮੈਂ ਸਾਰੇ ਪਿਆਜ਼ ਕੜੀ ਦੇ ਵਿੱਚ ਪਾਉਂਗੀ, ਕਿਉਂਕਿ ਅਧਖੜੇ ਜਿਹੇ ਪਿਆਜ਼ ਨਾਲ ਬਹੁਤ ਸਵਾਦਿਸ਼ਟ ਲੱਗਦੀ ਹੈ ਕੜੀ ਫਿਰ ਇਹਨਾਂ ਨਾਲ। ਹਲੋ ਜੀ, ਇਸ ਨੂੰ ਆਪਾਂ ਵਧੀਆ ਪੱਕਣ ਤੱਕ ਵੇਟ ਕਰਾਂਗੇ ਇਹਦੀ। ਆ ਜਿਹੜਾ ਮਸਾਲਾ ਨਾ, ਇਹਦੇ ਵਿੱਚ ਜੀਰਾ, ਅਜਵੈਣ, ਮੇਥੀ ਦਾਣਾ ਤੇ ਸੌਂਫ, ਤਿੰਨੇ ਚੀਜ਼ਾਂ ਇਹਦੇ ਵਿੱਚ ਐਡ ਕਰਕੇ ਤੇ ਮੈਂ ਇਸ ਦਾ ਮਸਾਲਾ ਬਣਾ ਕੇ ਰੈਡੀ ਕਰਕੇ ਰੱਖਿਆ। ਅਗਰ ਇੱਕ ਟਾਈਮ ਆਪਣੇ ਕੋਲੇ ਜੀਰਾ ਨਾ ਵੀ ਹੋਵੇ ਤਾਂ ਇਹਦਾ ਬਹੁਤ ਵਧੀਆ ਤੜਕਾ ਜਿਹੜਾ ਹਰ ਇੱਕ ਚੀਜ਼ ਦੀ ਖੁਸ਼ਬੂ ਆਉਂਦੀ ਹੈ ਜੀ, ਹਨਾ, ਖੜੇ ਮਸਾਲਿਆਂ ਦੀ। ਜੀ ਕੜੀ ਬਣ ਕੇ ਰੈਡੀ ਹੋ ਚੁੱਕੀ ਹੈ ਤੇ ਇੱਕ ਅੱਧਾ ਉਬਾਲ ਆਪਾਂ ਇਸ ਨੂੰ ਹੋਰ ਦਵਾਵਾਂਗੇ। ਤੇ ਆ ਜਿਹੜੇ ਗੰਢੇ ਹੁਣ ਮੈਂ ਇਸ ਦੇ ਵਿੱਚ ਪਾ ਦੂੰਗੀ। ਹਰੀ ਮਿਰਚ ਭਾਈ ਅਸੀਂ ਪਾਉਂਦੇ ਨਹੀਂ, ਕਿਉਂਕਿ ਹਰੀ ਮਿਰਚ ਦੇ ਨਾਲ ਇਹਨਾਂ ਨੂੰ ਥੋੜੀ ਜਿਹੀ ਅਲਰਜੀ ਹੈਗੀ ਆ, ਧੱਫੜ ਹੋ ਜਾਂਦੇ ਆ ਪਿੰਡੇ ਤੇ। ਤੇ ਇਹਨੂੰ ਆਪਾਂ ਵਧੀਆ ਸਾਰੇ ਨੂੰ ਮਿਕਸ ਕਰ ਦਿਆਂਗੇ। ਇੱਧਰ ਵੇਖੋ ਜੀ, ਕਿੰਨੀ ਪਿਆਰੀ ਲੱਗਦੀ ਹੈ ਕੜੀ। ਤੇ ਕਿਹਨੂੰ ਕਿਹਨੂੰ ਪਸੰਦ ਹੈ ਬਈ ਕੜੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ।
ਹੈਂ?
ਕਦੋਂ ਨਿਕਲ ਗਿਆ?
ਆ ਵੇ ਨਿਕਲਿਆ ਪਿਆ, ਤੋਂ ਡਿੱਗ ਪਿਆ, ਤੁਸੀਂ ਇਹ ਤਾਂ ਵੇਖ ਲੈਂਦੇ।
ਤੇ ਮੈਨੂੰ ਪਤਾ ਹੀ ਨਹੀਂ ਕਦੋਂ ਡਿੱਗਿਆ, ਮੈਂ ਤਾਂ ਦੱਸਿਆ। ਓਏ ਕੋ ਪਿਆ ਉਹ ਜਿਉਂਦਾ। ਇੱਧਰ ਦੇਖੋ ਜੀ, ਕਬੂਤਰਾਂ ਨੇ ਐਂ ਕੱਢ ਲਏ ਬੱਚੇ ਤੇ ਬੱਚੇ ਡਿੱਗ ਪਏ ਥੱਲੇ। ਹੇ, ਮਾਦਾ ਥੱਲੇ ਆ ਗਈ ਹੈ ਨਾ, ਉੱਤੇ ਰੱਖ ਇਹਨਾਂ ਨੂੰ, ਥੱਲੇ ਤਾਂ ਉਹ ਖਾ ਗਏ ਉਹਨਾਂ ਦੇ ਉਹ ਦੂਜੇ। ਆ ਮਾਦਾ ਹੈ ਜੀ ਤੇ ਦੇਖੋ ਨਿੱਕੇ ਨਿੱਕੇ ਬੱਚੇ ਕੱਢ ਰੱਖੇ ਬੜੇ ਪਿਆਰੇ ਜਿਹੇ, ਤੇ ਸਾਨੂੰ ਪਤਾ ਨਹੀਂ ਲੱਗਿਆ। ਆਹ ਸੱਜਰਾ ਹੀ ਨਿਕਲਿਆ ਮੈਨੂੰ ਲੱਗਦੀ ਹੈ ਨਾ, ਆਹ ਤਾਂ ਸੱਜਰਾ ਹੀ ਨਿਕਲਿਆ। ਹੁਣ ਉੱਪਰ ਟੰਗ ਦੇਣਗੇ ਜੀ ਇਹਨਾਂ ਨੂੰ। ਅਸੀਂ ਪਹਿਲਾਂ ਕੱਢਣ ਨਹੀਂ ਦਿੱਤੇ ਸੀਗੇ ਬੱਚੇ, ਕਿਉਂਕਿ ਪਹਿਲਾਂ ਨਾ ਬਹੁਤ ਸਾਰੀ ਗਰਮੀ ਸੀਗੀ। ਉੱਚੇ ਰੱਖ ਦਿੰਦਾ ਤਾਂ ਵਧੀਆ ਸੀ, ਉੱਚੇ ਹੀ ਡਿੱਗੀ ਜਾਂਦੀ ਉਹ ਹਨਾ। ਹੂੰ ਆਹ ਦੇਖੋ ਜੀ, ਬੜੇ ਪਿਆਰੇ ਜਿਹੇ ਕਿਊਟ ਜਿਹੇ ਨਿੱਕੇ ਨਿੱਕੇ ਬੇਬੀ। ਇੱਥੇ ਬੰਨਣ ਵਾਲੀ ਹੈ ਇਸ ਨੂੰ। ਡਿੱਗੀ ਕਿਵੇਂ ਇਹ?
ਪਰਾਂ ਤੋਂ ਤਾਂ ਡਿੱਗਣ ਵਾਲਾ ਹੀ ਕੰਮ ਲੱਗਿਆ ਮੈਨੂੰ। ਐਦਾਂ ਰੱਖਤੇ ਜੀ ਇਹਨਾਂ ਨੇ। ਆ ਪਏ ਆ, ਉਹ ਉਹਨਾਂ ਦੀ ਮਾਂ ਬੈਠੀ ਹੈ ਤੇ ਹੁਣ ਸੰਭਾਲੂਗੀ। ਪਹਿਲਾਂ ਥੱਲੇ ਨਹੀਂ ਆਈ ਸੀਗੀ ਉਹ।
ਪਾਣੀ ਲੱਗ ਗਈ।
ਪਾਣੀ ਲਿਆਵਾਂ। ਤੇ ਇੱਧਰ ਮੈਂ ਤੰਦੂਰ 'ਚ ਵੀ ਅੱਗ ਬਾਲਤੀ ਸੀਗੀ ਕਿਉਂਕਿ ਹਨੇਰਾ ਹੋਈ ਜਾਂਦਾ। ਹਾਂਜੀ, ਇੱਧਰ ਤੰਦੂਰ ਤੇ ਆਪਾਂ ਰੋਟੀਆਂ ਜੜ ਲਈਆਂ ਕਿਉਂਕਿ ਮੋਟੀਆਂ ਲੱਕੜਾਂ ਦੀ ਅੱਗ ਹੈ, ਫਟਾਫਟ ਰੋਟੀਆਂ ਆ ਜਾਂਦੀਆਂ। ਤੇ ਜਿਹੜੀ ਬਾਕੀ ਵੀਡੀਓ ਹੈ ਆਪਾਂ ਕੱਲ੍ਹ ਨੂੰ ਸ਼ੂਟ ਕਰ ਲਾਂਗੇ ਜੀ, ਕਿਉਂਕਿ ਹਨੇਰਾ ਬਹੁਤ ਸਾਰਾ ਹੋ ਚੁੱਕਿਆ। ਪ੍ਰੋਪਰ ਤਰੀਕੇ ਨਾਲ ਦੇਖੋ ਵੀਡੀਓ ਆ ਨਹੀਂ ਰਹੀ, ਕਿੱਦਾਂ ਜੇ ਲੱਗ ਰਹੀ ਹੈ ਨਾ, ਧੁੰਦਲੀ ਧੁੰਦਲੀ ਜੀ। ਹਾਂਜੀ, ਅੱਜ ਸਵੇਰ ਸਵੇਰ ਹੀ ਬਰਸਾਤ ਜਿਹੜੀ ਸੀਗੀ ਬਹੁਤ ਜ਼ਿਆਦਾ ਆਈ ਹੈ ਤੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਬਰਸਾਤ ਆ ਜਿਹੜੀ ਹੋਈ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਵੀ ਮੌਸਮ ਹੈ ਜਿਹੜਾ ਬਹੁਤ ਬਣਿਆ ਖੜਾ ਹੈਗਾ ਤੇ ਰੋਟੀ ਦਾ ਹੀ ਟਾਈਮ ਦਿੱਤਾ, ਹੁਣ ਆਪਾਂ ਬਣਾਵਾਂਗੇ ਜੀ ਰੋਟੀ ਇੱਕ ਵਾਰੀ। ਤੇ ਇੱਧਰ ਦੇਖ ਲਓ ਜੀ ਤੁਸੀਂ, ਮੌਸਮ ਹੈ ਜਿਹੜਾ ਬਹੁਤ ਬਣਿਆ ਖੜਾ ਹੈਗਾ ਤੇ ਬਹੁਤ ਮਾਲਕ ਦੇ ਰੰਗ ਨਿਆਰੇ ਆ। ਤੇ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਬਾਹਰ ਦਾ ਵਿਊ ਵਿਖਾਵਾਂਗੇ ਕਿਉਂਕਿ ਰਾਤੀ ਸੋਚਿਆ ਕੁਛ ਹੋਰ ਸੀ, ਹੋ ਕੁਛ ਹੋਰ ਹੀ ਗਿਆ ਹਨਾ। ਤੇ ਕੱਲ੍ਹ ਵਧੀਆ ਹੋ ਗਿਆ, ਆਪਾਂ ਕੱਖ ਵਗੈਰਾ ਮਾਰਤੇ ਆ, ਨਹੀਂ ਤਾਂ ਬਹੁਤ ਜ਼ਿਆਦਾ ਭੀੜ ਬਣ ਜਾਣੇ ਸੀਗੇ। ਇੱਧਰ ਦੇਖੋ, ਇੱਧਰ ਵੀ ਬਹੁਤ ਜ਼ਿਆਦਾ ਬੱਦਲ ਆ ਜਿਹੜਾ ਬਣਿਆ ਖੜਾ, ਚਾਰ ਚੁਫੇਰੇ ਘੁਲਿਆ ਖੜਾ ਹੈਗਾ। ਆਪਣੇ ਥੋੜ੍ਹਾ ਜਿਹਾ ਨਾ ਇੱਥੇ ਪਾਣੀ ਖੜ੍ਹ ਜਾਂਦਾ ਕਿਉਂਕਿ ਉਧਰੋਂ ਥੋੜ੍ਹੀ ਨਿਮਾਣ ਹੈ ਇੱਥੇ ਆ ਕੇ। ਅੱਜ ਜਦੋਂ ਦੀ ਆਪਾਂ ਨੀਂਹ ਭਰੀ ਆ ਉਦੋਂ ਬਾਅਦ ਥੋੜ੍ਹਾ ਜਿਹਾ ਉੱਚਾ ਹੋ ਗਿਆ, ਨਹੀਂ ਤਾਂ ਪਾਣੀ ਸਾਰਾ ਨਿਕਲ ਜਾਂਦਾ ਹੁੰਦਾ ਸੀਗਾ। ਤੇ ਸ਼ਾਇਦ ਮੈਨੂੰ ਲੱਗਦਾ ਵੀ ਇੱਥੋਂ ਆਹ ਇੱਟ ਪੱਟਣੀ ਪਊਗੀ ਜਿੱਥੋਂ ਦੀ ਪਾਣੀ ਜਾ ਰਿਹਾ। ਕੀ ਰੰਗ ਲਾਤੇ ਮਾਲਕ ਨੇ। ਠੰਡਾ ਠੰਡਾ ਮੌਸਮ ਹੋ ਗਿਆ ਜੀ। ਇੱਧਰ ਦੇਖੋ, ਬਹੁਤ ਪਿਆਰਾ ਜਿਹਾ ਵਿਊ ਆ ਰਿਹਾ ਤੇ ਮੌਸਮ ਦੇਖ ਲਓ ਬਈ। ਤੇ ਆਹ ਆਪਣੀ ਇੱਕ ਬੱਲ ਹੈ ਜੀ, ਇਹ ਕੁਦਰਤੀ ਇੱਕ ਬੱਲ ਰਹਿ ਗਈ, ਇੱਕ ਬੀ ਕਿਧਰੇ ਕੁਦਰਤੀ ਰਹਿ ਗਿਆ ਇੱਥੇ, ਕਿਉਂਕਿ ਜਿੰਨੀਆਂ ਵੀ ਪੱਕੀਆਂ ਹੋਈਆਂ ਸੀਗੀਆਂ ਤੋਰੀਆਂ ਸਾਰੀਆਂ ਖਾ ਲਈਆਂ ਸੀ ਕਾਟੋਆਂ ਨੇ, ਵੀ ਸਾਰਾ ਨਾਸ ਕਰਤਾ ਸੀ। ਤੇ ਕੱਲ੍ਹ ਕੁਛ ਕੁ ਆਪਾਂ ਬੀ ਲਾਤੇ ਸੀਗੇ ਉੱਥੇ ਤੇ ਕੁਛ ਕੁ ਹੁਣ ਲਾਵਾਂਗੇ। ਤੇ ਹੁਣ ਚੱਲ ਕੇ ਥੋੜ੍ਹਾ ਬਹੁਤ ਘਰ ਦਾ ਜਿੰਨਾ ਵੀ ਮਾੜਾ ਮੋਟਾ ਹੀ ਹੋਊਗਾ, ਕਿਉਂਕਿ ਇੱਥੋਂ ਤਾਂ ਮੈਂ ਬੋਕਰ ਕੱਢਤੀ ਸੀ ਮੀਂਹ ਪੈਣ ਤੋਂ ਪਹਿਲਾਂ, ਥੋੜ੍ਹਾ ਸਾਫ਼ ਪਿਆ ਤੇ ਚੌਂਤਰੇ ਤੋਂ ਬੋਕਰ ਨਹੀਂ ਕੱਢੀ ਗਈ। ਆਹ ਜਿਹੜੇ ਮੇਰੇ ਪੌਦੇ ਆ ਇਹ ਤੁਸੀਂ ਦੇਖ ਸਕਦੇ ਹੋ ਜੀ, ਬੜੇ ਪਿਆਰੇ ਜਿਹੇ ਹੋ ਗਏ, ਠਾਠਾ ਮਾਰ ਰਹੇ ਆ। ਤੇ ਆਹ ਤਾਂ ਬੂਟਾ ਬਹੁਤ ਹੀ ਜ਼ਿਆਦਾ ਵਧੀਆ ਹੋ ਚੁੱਕਿਆ ਤੇ ਹੁਣ ਇਸ ਦੇ ਆਹ ਜਿਹੜੇ ਫੁੱਲ ਹੈ ਲੱਗਣ ਲੱਗ ਗਏ ਆ, ਹਰੇ ਭਰੇ ਹੋ ਗਏ ਆ। ਤੇ ਇੱਥੇ ਅਸੀਂ ਕੁਛ ਵੀ ਨਹੀਂ ਲਾਇਆ ਸੀਗਾ ਇੱਕ ਵਾਰੀ। ਇੱਥੇ ਮੈਂ ਪਹਿਲਾਂ ਬੱਲਾਂ ਲਾਈਆਂ ਹੋਈਆਂ ਸੀ, ਬਲ ਗਈਆਂ ਸੀ, ਗਰਮੀ ਬਹੁਤ ਜ਼ਿਆਦਾ ਪਈ ਹੈ ਇਸ ਵਾਰੀ। ਤੇ ਆਹ ਜਿਹੜੀ ਚੁੱਬੜਾਂ ਦੀ ਬੱਲ ਹੈ ਉਹ ਆਟੋਮੈਟਿਕਲੀ ਇੱਥੇ ਲੱਗ ਗਈ ਹੈ ਨਾ। ਤੇ ਆਪਾਂ ਅਸੀਂ ਸੋਚਿਆ, ਇੱਕ ਦਿਨ ਪੱਟ ਰਹੀ ਸੀ ਬੇਟੀ, ਮੈਂ ਕਿਹਾ ਨਹੀਂ ਬਹੁਤ ਪਿਆਰੀ ਲੱਗੂਗੀ ਇੱਥੇ, ਇੱਥੇ ਆਪਾਂ ਇਹ ਮੰਦਰ 'ਤੇ ਚੜ੍ਹਾ ਦਾਂਗੇ, ਬਹੁਤ ਸੋਹਣੀ ਲੱਗੂਗੀ।
ਤੇ ਠੀਕ ਹੈ ਜੀ, ਅੱਜ ਖੇਤ 'ਚ ਤਾਂ ਫਿਰ ਕੁਛ ਵੀ ਨਹੀਂ ਹੁੰਦਾ, ਵੀ ਬੀਜਾਂਗੇ ਤਾਂ ਉਹ ਵੀ ਨਹੀਂ ਢੰਗ ਨਾਲ ਹਨਾ, ਪਤਾ ਨਹੀਂ ਹੋਣਗੇ ਕਿ ਨਹੀਂ ਹੋਣਗੇ, ਪਤਾ ਨਹੀਂ ਮਾਲਕ ਦਾ ਵੀ ਕਿੰਨਾ ਕੁ ਵਰੂਗਾ ਕਿੰਨਾ ਕੁ ਨਹੀਂ ਵਰੂਗਾ। ਹਾਂਜੀ, ਤੰਦੂਰ ਮੈਂ ਤਪਾਈ ਜਾਂਦੀ ਆ ਕਿਉਂਕਿ ਫਿਰ ਮੌਸਮ ਚੜ੍ਹ ਗਿਆ ਤੇ ਮੈਂ ਕਿਹਾ ਚਲੋ ਫਟਾਫਟ ਰੋਟੀ ਪਕਾ ਲਈਏ। ਰੀਤ ਲਿਆਈ ਆ ਭਾਈ ਸਭ ਤੋਂ ਛੋਟੀ ਮੰਜੀ ਆਪਦੀ। ਕਿਵੇਂ ਆ?
ਠੀਕ ਆ।
ਬੈਠੇਂਗੇ ਹੁਣ? ਮੰਜੀ ਲਿਆਈ ਹੈ ਬਈ, ਛੋਟੀ ਜੀ ਮੰਜੀ ਹੈ ਪ੍ਰੀਤ ਦੀ, ਕਿਉਂਕਿ ਇਹ ਛੋਟੇ ਹੁੰਦਿਆਂ ਤੋਂ ਬਣਵਾਈ ਸੀਗੀ। ਜਦੋਂ ਕਈ ਵਾਰੀ ਬੱਚਾ ਰੋਟੀ ਰਾਟੀ ਖਾਂਦਾ ਤੇ ਹਨਾ ਮੰਜੇ ਤੇ ਸਬਜ਼ੀ ਵਗੈਰਾ ਡੋਲ ਵੀ ਦਿੰਦੇ ਆ ਬੱਚੇ, ਖੰਡਿਆ ਦਿੰਦੇ ਰੋਟੀ, ਤੇ ਇਸ ਕਰਕੇ ਤੇ ਹੁਣ ਅੱਜ ਲੈ ਕੇ ਅੱਜ ਤੈਨੂੰ ਯਾਦ ਆ ਗਈ ਇਹਦੀ? ਹੈਂ, ਅੱਜ ਯਾਦ ਆਈ ਆ ਭਾਈ ਇਸ ਨੂੰ ਆਪਦੇ ਮੰਜੇ ਦੀ। ਦੇਖੋ, ਉਦੋਂ ਤੁਸੀਂ ਬਹੁਤ ਛੋਟੇ ਸੀ, ਵਿਚਾਲੇ ਆਰਾਮਦਾਰੀ ਦੇ ਨਾਲ ਥਾਲੀ ਰੱਖ ਲੈਂਦੇ ਸੀ ਤੇ ਆਸੇ-ਪਾਸੇ ਦੋਨੇ ਭੈਣ ਭਰਾ ਬਹਿ ਜਾਂਦੇ ਸੀਗੇ, ਤੇ ਹੁਣ ਤਾਂ ਕੱਲੀ ਪ੍ਰੀਤ ਹੀ ਮਸਾਂ ਆਉਂਦੀ ਹੈ ਇਸ ਤੇ। ਤੰਦੂਰ ਤਪ ਗਿਆ, ਮੋਟੀਆਂ ਲੱਕੜਾਂ ਦਾ ਜਿਹੜਾ ਬਾਲਣ ਸੀਗਾ ਮਿੰਟ ਦੇਣੇ ਤਪ ਜਾਂਦਾ, ਤੇ ਮੈਂ ਫਟਾਫਟ ਰੋਟੀ ਪਕਾ ਲਾਂ। ਤੇ ਆ ਠੰਡਾ ਠੰਡਾ ਮੌਸਮ ਹੈ ਤੇ ਆਹ ਤੰਦੂਰ ਦੀ ਗਰਮਾ ਗਰਮ ਰੋਟੀ ਹੈ, ਤੇ ਕਿਹਨੂੰ ਕਿਹਨੂੰ ਪਸੰਦ ਹੈ ਜੀ, ਤੁਸੀਂ ਵੀ ਖਾ ਲਓ ਤੰਦੂਰ ਦੀ ਰੋਟੀ। ਆ ਜਾਓ ਜੀ, ਖੁੱਲੇ ਦਿਲ ਨਾਲ ਸੱਦਾ ਹੈ। ਸਵੇਰੇ ਕਦੋਂ ਬਾਅਦ ਦੀ ਦੁਬਾਰਾ
ਕੁਛ ਹੀ ਨਹੀਂ ਆਈ ਜਾਂਦਾ ਗਾ, ਵਧੀਆ ਸੋਹਣਾ ਸਾਫ ਪਾਣੀ ਭਰਿਆ ਰਾਤ ਨੂੰ।
ਹਾਂਜੀ, ਰੋਟੀ ਆਪਾਂ ਪਕਾ ਲਈ ਆ ਤੇ ਰਾਤ ਜਿਹੜਾ ਆਪਣਾ ਬਲੌਗ ਸੀਗਾ ਥੋੜ੍ਹਾ ਜਿਹਾ ਐਂਡ ਕਰਨ ਵਾਲਾ ਰਹਿ ਗਿਆ ਸੀਗਾ, ਤੇ ਮੈਂ ਕਿਹਾ ਚਲੋ ਸੁਬਾਹ ਆਪਾਂ ਬਲੌਗਿੰਗ ਦੀ ਜਿਹੜੀ ਐਂਡਿੰਗ ਆ ਉਹ ਕਰ ਦਿਆਂਗੇ। ਤੇ ਜਦੋਂ ਸੁਬਾਹ ਉੱਠ ਕੇ ਦੇਖਿਆ ਤੇ ਜਿਹੜਾ ਮੌਸਮ ਦਾ ਨਜ਼ਾਰਾ ਸੀਗਾ ਬਹੁਤ ਪਿਆਰਾ ਜਿਹਾ ਹੋ ਗਿਆ। ਤੇ ਹੁਣ ਆਪਾਂ ਰੋਟੀ ਬਣਾ ਲਈ ਹੈ ਜੀ। ਕੀ ਅੱਜ ਦਾ ਬਲੌਗ ਆਪਾਂ ਇੱਥੇ ਕਰਾਂਗੇ ਸਮਾਪਤ, ਮਿਲਦੇ ਆ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।